SSP Varun Sharma, SP city Sarfaraz Alam ਵੱਲੋਂ ਆਪਣੀ ਟੀਮ ਦੇ ਨਾਲ ਅੱਜ ਪਟਿਆਲੇ ਦੀ ਥਾਪਰ ਯੂਨੀਵਰਸਿਟੀ ਦੇ ਆਡੀਟੋਰੀਅਮ ਦੇ ਨਸ਼ਿਆਂ ਦੇ ਖਿਲਾਫ ਸਨੈਚਿੰਗ ਕੀਤੀ ਗਈ। ਦੱਸ ਦਈਏ ਕਿ ਸਨੈਚਿੰਗ ਦੇ ਦੌਰਾਨ ਸਕੂਲੀ ਬੱਚਿਆਂ ਨੇ ਭਾਗ ਲਿੱਤਾ ਤੇ ਇਸ ਮੌਕੇ ਤੇ ਐਸਐਸਪੀ ਵਰੁਣ ਸ਼ਰਮਾ ਨੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਨੂੰ ਲੈ ਕੇ ਜਾਗਰੂਕ ਕੀਤਾ।
ਨਸ਼ੇ ਵਿਰੁੱਧ ਇੱਕ ਸੈਮੀਨਾਰ ਅੱਜ ਨੌਜਵਾਨਾਂ ਤੇ ਫੋਕਸ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਦੇਖੋ, ਮਾਨਯੋਗ ਡੀਜੀਪੀ ਪੰਜਾਬ ਦੇ ਹਦਾਇਤਾਂ ਮੁਤਾਬਿਕ ਸਾਨੂੰ ਜਿਹੜੇ ਦੋ ਟਾਸਕ ਮਿਲੇ ਹੋਏ ਆ, ਉਹਦੇ ਚ ਪਹਿਲਾ ਟਾਸਕ ਹੈਗਾ ਐਨਫੋਰਸਮੈਂਟ। ਐਨਫੋਰਸਮੈਂਟ ਬਾਰੇ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਵੱਡੀਆਂ ਰਿਕਵਰੀਆਂ ਨੂੰ ਅੰਜਾਮ ਦੇ ਰਹੀ ਹੈ। ਦੂਜਾ ਟਾਸਕ ਹੈਗਾ ਅਵੇਅਰਨੈਸ। ਅਵੇਅਰਨੈਸ ਯੂਥ 'ਚ ਇਸ ਪ੍ਰੋਬਲਮ ਬਾਰੇ ਕਰਨੀ ਬਹੁਤ ਜ਼ਰੂਰੀ ਹੈ। ਇਸੇ ਲੜੀ 'ਚ ਅੱਜ ਮੈਂ ਇੱਥੇ ਥਾਪਰ ਕਾਲਜ ਆਪਣੀ ਸਾਰੀ ਟੀਮ ਨਾਲ ਪਹੁੰਚਿਆ ਸੀ। ਇੱਥੇ ਐਸਪੀ ਸਿਟੀ, ਡੀਐਸਪੀ ਸਿਟੀ 1 ਤੇ ਪਟਿਆਲਾ ਦੇ ਸਾਂਝ ਕੇਂਦਰ ਦੀ ਟੀਮ ਨੇ ਇੱਕ ਯੂਥ ਮੋਟੀਵੇਸ਼ਨ ਸੈਮੀਨਾਰ ਇੱਥੇ ਕੰਡਕਟ ਕਰਾਇਆ। ਬੱਚਿਆਂ ਨੂੰ ਸਪੋਰਟਸ ਕਿੱਟ ਵੰਡੇ ਗਏ ਤੇ ਜਿਹੜੇ ਬੱਚੇ ਸਪੋਰਟਸ ਦੇ ਖੇਤਰ 'ਚ ਵਧੀਆ ਕੋਈ ਮੈਡਲ ਵਗੈਰਾ ਲੈ ਕੇ ਆਏ ਆ, ਉਹਨਾਂ ਨੂੰ ਬਾਕੀ ਬੱਚਿਆਂ ਨੂੰ ਇੰਟਰੋਡਿਊਸ ਕਰਾਇਆ ਗਿਆ ਤੇ ਯੂਥ ਨੂੰ ਮੋਟੀਵੇਟ ਕੀਤਾ ਗਿਆ। ਮੈਂ ਪਰਸਨਲੀ ਵੀ ਮੋਟੀਵੇਟ ਕੀਤਾ ਤੇ ਆਉਣ ਵਾਲੇ ਸਮੇਂ 'ਚ ਵੀ ਪਟਿਆਲਾ ਪੁਲਿਸ ਲਗਾਤਾਰ ਐਨਫੋਰਸਮੈਂਟ ਦੇ ਉਪਰਾਲਿਆਂ ਦੇ ਨਾਲ ਨਾਲ ਅਵੇਅਰਨੈਸ ਦੇ ਜਿਹੜੇ ਉਪਰਾਲੇ ਆ, ਉਹ ਵੀ ਕਾਫੀ ਵੱਡੇ ਪੱਧਰ ਤੇ ਅੱਗੇ ਵੀ ਕਰੂ।
ਸਰ, ਨਵੇਂ ਅਪਰਾਧਿਕ ਕਾਨੂੰਨ ਵੀ ਲਾਗੂ ਹੋ ਗਏ ਨੇ, ਉਹਦੇ ਵਿੱਚ ਸਜ਼ਾਵਾਂ 'ਚ ਵਾਧਾ ਹੋਇਆ ਹੈ।